ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਣੀ ਪਹੁੰਚ ਹੈਗੀ ਆ ਪਿੰਡ ਸਠਿਆਲਾ। ਸਠਿਆਲੇ ਪਿੰਡੋਂ ਜਿਹੜੀ ਦੋਸਤੋ ਜਲਦੀ ਵੀਡੀਓ ਅਪਲੋਡ ਕਰਾਂਗੇ। ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਲੱਗਦਾ ਹੈਗਾ। ਦੋ ਵਹਿੜਾਂ ਤੁਹਾਨੂੰ ਦਿਖਾ ਦਿੰਦੇ ਦੋਸਤੋ। ਪਹਿਲੇ ਨੰਬਰ ਵਾਲੀ ਵਹਿੜ ਆ, ਬਿਲਕੁਲ ਅਠਾਈ ਲੀਟਰ ਜਿਹੜਾ ਦੋਸਤੋ ਦੁੱਧ ਜਿਹੜਾ ਰੈਡੀ ਹੈਗਾ, ਠੀਕ ਹੈ, ਜਿਹੜੀ ਕਿਸੇ ਵੀਰ ਨੇ ਆਣ ਕੇ ਚਵਾਈ ਕਰ ਲੈਣੀ ਆ। ਤੀਜਾ ਸੂਆ ਦੋਸਤੋ ਸੂਈ ਆ, ਥੱਲੇ ਬੱਚਾ ਜਿਹੜਾ ਮੇਲ ਕਾਫ ਆ, ਥੱਲੇ ਬੱਚਾ, ਠੀਕ ਆ ਜੀ, ਥੱਲੇ ਬੱਚਾ। ਤੇ ਹਵਾਨੇ ਦੀ ਅਡਰ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਮੁੱਲ ਜਿਹੜਾ ਦੋਸਤੋ, ਤੁਸੀਂ ਫੋਨ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਰੇਟ ਸੰਬੰਧੀ ਕਰ ਸਕਦੇ ਹੋ। ਇਸ ਤੋਂ ਬਾਅਦ ਦੂਜੀ ਵੈੜ ਹੈਗੀ ਆ ਦੋਸਤੋ, ਸਾਹੀਵਾਲ ਪੱਖ ਹੈਗਾ ਵੈੜ ਦੇ ਵਿੱਚ, ਬਿਲਕੁਲ ਛੇਵਾਂ ਦਿਨ ਹੈ ਅੱਜ ਸੂਈ ਨੂੰ ਤੇ ਥੱਲੇ ਫੀਮੇਲ ਕਾਫ ਆ। ਬਿਲਕੁਲ ਸੋਲਾਂ ਕਿਲੋ ਜਿਹੜਾ ਦੁੱਧ ਆ ਨੈਟ ਇਸ ਵੈੜ ਦੇ ਥੱਲੇ ਬਿਲਕੁਲ ਰੈਡੀ ਆ, ਜਿਹੜਾ ਕਿਸੇ ਵੀਰ ਨੇ ਆਣ ਕੇ ਘਰੇ ਚੁਵਾਈ ਕਰ ਲੈਣੀ ਹੈ, ਠੀਕ ਹੈ ਜੀ। ਮੁੱਲ ਰੇਟ ਭਾਅ ਪੜਤਾ ਕੀ ਹੈਗਾ, ਉਹ ਤੁਸੀਂ ਖਾਸ ਤੌਰ ਤੇ ਨੰਬਰਾਂ ਤੇ ਸੰਪਰਕ ਕਰਕੇ ਪੁੱਛ ਸਕਦੇ ਹੋ।